ਤਾਂ ਜਾ ਕੇ ਕੋਈ ਘੋੜਾ ਘੋੜੀ ਤਿਆਰ ਹੁੰਦਾ ਮੁਕਾਬਲੇ 'ਚ ਲਿਜਾਣ ਲਈ, ਤੇ ਬਹੁਤ ਵੱਡਾ ਦਿਲ ਚਾਹੀਦਾ ਮੁਕਾਬਲੇ 'ਚ ਆਉਣ ਵਾਸਤੇ। ਬਹੁਤੇ ਲੋਕ ਹਾਰ ਦੇ ਡਰੋਂ ਹਾਰ ਤੋਂ ਡਰਦਾ, ਜਿੱਤ ਕੇ ਤਾਂ ਚਲੋ ਖੁਸ਼ ਹੀ ਹੁੰਦਾ, ਉਹਨੂੰ ਇਹਨਾਂ ਮੁਕਾਬਲਿਆਂ 'ਚ ਆਉਣਾ ਵੀ ਨਹੀਂ ਚਾਹੀਦਾ।
ਮੈਂ ਕਹੂੰਗਾ ਕਿ ਬੜੀ ਖੁਸ਼ਨਸੀਬੀ ਆਪਣੇ ਪੰਜਾਬੀਆਂ ਦੀ ਕਿ ਜਿਹੜਾ ਘੋੜਾ ਜਾਨਵਰ ਆਪਾਂ ਨੂੰ ਗੁਰੂ ਮਹਾਰਾਜ ਦਿੱਤਾ ਹੋਇਆ, ਘਰ ਦਾ ਭਾਗ ਗਿਣਦੇ ਆ, ਗੁਰੂ ਮਹਾਰਾਜ ਜਾਨਵਰ ਹੈ। ਤੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਸਹਿਯੋਗ ਮਿਲਿਆ ਕਿ ਅਸੀਂ ਦੂਜਾ ਵਾਰੀ ਘੋੜ ਦੀ ਕੰਪੀਟੀਸ਼ਨ ਕਰਾ ਰਹੇ ਹਾਂ। ਤੇ ਵਿਲੱਖਣਤਾ ਸਾਡੇ ਇੱਕ ਹੌਰਸ ਸ਼ੋਅ ਦੀ ਆ ਹੈ ਕਿ ਇਮਾਨਦਾਰੀ, ਇਨਸਾਨੀਅਤ, ਸਫਾਈ, ਜਿੱਥੇ ਵੀ ਜੋ ਜਿਹਨੂੰ ਜੋ ਮਿਲਦਾ ਹੈ, ਜਿਹਦਾ ਜੋ ਹੱਕ ਬਣਦਾ ਹੈ, ਜਿਹਦਾ ਹੱਕ ਮਾਰਿਆ ਨਹੀਂ ਜਾਂਦਾ, ਤੇ ਸੱਚਾਈ ਦੇ ਪਹਿਰਾ ਪਹਿਲੇ ਦਿੰਦੇ, ਸੱਚਾਈ ਦੇ ਪਹਿਰਾ ਅੱਜ ਦੇ ਨਾਲ ਖੜ੍ਹੇ ਹੈ। ਤੇ ਪੰਜਾਬੀਆਂ ਵਾਸਤੇ, ਸਾਰੇ ਭੈਣ ਭਰਾਵਾਂ ਵਾਸਤੇ, ਪੰਜਾਬ ਵਾਸਤੇ ਖੁਸ਼ੀ ਦੀ ਗੱਲ ਹੈ। ਤੇ ਪਿਛਲੇ ਸਾਲ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਭੈਣ ਭਰਾਵਾਂ ਨੇ ਵਿੱਚ ਸ਼ਮੂਲੀਅਤ ਕੀਤੀ, ਤੇ ਇਸ ਸਾਲ ਸਾਨੂੰ ਫਿਰ ਉਮੀਦ ਹੈ ਕਿ ਉਸੇ ਤਰ੍ਹਾਂ ਸਾਡੇ ਕੰਮ ਨੂੰ ਦੇਖਦੇ ਹੋਏ, ਸਾਡੀ ਜੱਜਿੰਗ ਨੂੰ ਵੇਖਦੇ ਹੋਏ, ਸਾਡੀ ਸੱਚਾਈ ਨੂੰ ਵੇਖਦੇ ਹੋਏ, ਸਾਡੀ ਇਨਸਾਨੀਅਤ ਨੂੰ ਵੇਖਦੇ ਹੋਏ ਭੈਣ ਭਰਾ ਫੇਰ ਪਿਛਲੇ ਸਾਲ ਦੀ ਵਾਂਗੂ ਵੱਡੀ ਗਿਣਤੀ 'ਚ ਇਸ ਮੇਲੇ 'ਤੇ ਫੇਰ ਸਾਡੇ ਹੌਰਸ ਸ਼ੋਅ 'ਤੇ ਪਹੁੰਚਣਗੇ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਔਰ ਦੂਸਰਾ ਮੈਂ ਧੰਨਵਾਦ ਇਹ ਕਰਦਾ ਵੀ ਇੱਥੇ ਮੁਕਤਸਰ ਦੀਆਂ ਦੋ ਨਾਮੀ ਫੈਮਲੀਆਂ ਜਿਹੜੇ ਕਿ ਘੋੜੇ ਖੁਦ ਵੀ ਰੱਖਦੇ ਆ, ਕੋਈ ਇਕੱਲੇ ਉਹ ਨਹੀਂ ਵੀ ਘੋੜੇ ਘੋੜੇ ਖੁਦ ਵੀ ਰੱਖਦੇ ਆ ਤੇ ਘੋੜਿਆਂ ਨੂੰ ਪ੍ਰਮੋਟ ਵੀ ਕਰ ਰਹੇ ਆ। ਸਰਬਰਿੰਦਰ ਸਿੰਘ ਜੀ ਸਿੱਧੂ ਸਾਹਿਬ, ਜੇ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਇਹਨਾਂ ਦੇ ਸਰ ਬਾਬਾ ਜੀ ਸਰਦਾਰ ਕੇਹਰ ਸਿੰਘ, ਉਹਨਾਂ ਦਾ ਬੜਾ ਵੱਡਾ ਨਾਮ ਸੀ ਇੱਥੇ ਮੁਕਤਸਰ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਔਰ ਇੱਧਰ ਹੈਗੇ ਭਾਈ ਸਾਹਿਬ, ਇਹਨਾਂ ਦੇ ਭਾਈ ਸ਼ਮਿੰਦਰ ਸਿੰਘ ਜੀ, ਬਹੁਤ ਵੱਡਾ ਨਾਂ ਉਹਨਾਂ ਦਾ ਮੁਕਤਸਰ ਸਾਹਿਬ ਦੇ ਵਿੱਚ ਹੈਗਾ ਤੇ ਸਾਰੇ ਪੰਜਾਬ ਤੇ ਇੰਡੀਆ ਦੇ ਲੋਕ ਸਾਰੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਜਾਣਦੇ ਆ। ਸਾਡੀ ਸਭ ਤੋਂ ਵੱਡੀ ਖੁਸ਼ਕਿਸਮਤੀ ਆ ਵੀ ਇਹ ਘੋੜਿਆਂ ਦੇ ਵਿੱਚ ਮੂਹਰੇ ਲੱਗ ਕੇ ਅਸੀਂ ਸਾਰੇ ਇਕੱਠੇ ਇੱਕ ਟੀਮ ਬਣ ਕੇ ਕੰਮ ਕਰ ਰਹੇ ਹਾਂ। ਔਰ ਜਦੋਂ ਅੱਛੇ ਬੰਦਿਆਂ ਨਾਲ ਜਾਂ ਚੰਗੇ ਬੰਦਿਆਂ ਨਾਲ ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋਗੇ, ਉਹਦੇ ਨਤੀਜੇ ਹਮੇਸ਼ਾ ਅੱਛੇ ਆਉਂਦੇ ਆ, ਕਿਉਂਕਿ ਇੱਥੇ ਪਹਿਲਾਂ ਸਰਕਾਰੀ ਸ਼ੋਅ ਹੁੰਦਾ ਹੁੰਦਾ ਸੀਗਾ, ਹੁਣ ਬਾਈ ਜੀ ਹੁਣਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਾਨੂੰ ਨਾਲ ਲੈ ਕੇ ਇਹਨਾਂ ਨੇ ਇਹ ਸ਼ੁਰੂ ਕੀਤਾ, ਔਰ ਇਹਦੇ ਵਿੱਚ ਨਤੀਜੇ ਇੰਨੇ ਪਾਰਦਰਸ਼ੀ ਹੁੰਦੇ ਆ, ਜੇ ਕਿਸੇ ਨੂੰ ਲੱਗਦਾ ਵੀ ਸਾਡੇ ਘੋੜੇ ਦੀ ਆਹ ਗੱਲ ਆ, ਉਹ ਉਹਨਾਂ ਨੂੰ ਸੈਟਿਸਫਾਈ ਵੀ ਕਰਾਇਆ ਜਾਂਦਾ ਵੀ ਤੁਹਾਡੇ ਘੋੜੇ 'ਚ ਆਹ ਨੁਕਸ ਸੀ, ਆਹ ਗੱਲ ਸੀ, ਇਸ ਕਰਕੇ ਤੁਹਾਡੇ ਘੋੜੇ ਦਾ ਆਹ ਨੰਬਰ ਕੱਟਿਆ ਗਿਆ।
ਬਿਲਕੁਲ ਆਮ ਕਿਸਾਨਾਂ ਵਾਸਤੇ ਤੇ ਜਿਹੜੇ ਦਰਮਿਆਨੇ ਵਰਗ ਦੇ ਲੋਕ ਨੇ, ਜੇ ਉਹਨੂੰ ਗੱਲ ਨੂੰ ਸਮਝਣ, ਜਿੱਦ ਨਾ ਕਰਨ ਵੀ ਸਾਡਾ ਹੀ ਘੋੜਾ ਚੰਗਾ ਹੈ, ਜੇ ਉਹ ਗੱਲ ਨੂੰ ਸਮਝਣ ਲੱਗਣ ਵੀ ਚੰਗੇ ਘੋੜੇ ਨੂੰ ਹੀ ਚੰਗਾ ਕਿਹਾ ਜਾਵੇ, ਇਹ ਕਿੱਤਾ ਵੀ ਬਹੁਤ ਵਧੀਆ। ਫਿਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਘੋੜਾ ਪ੍ਰੇਮੀਆਂ ਵਾਸਤੇ ਇਹ ਬੜਾ ਮਾਣ ਦੀ ਗੱਲ ਹੈ। ਲੋਕਾਂ ਦੇ ਤਾਂ ਲਿੰਕ ਇੱਥੇ ਬਣਦੇ ਆ ਨਾ ਸਿਆਸਤ 'ਚ, ਜੇ ਤੁਸੀਂ ਆ ਜਾਓ ਸੂਬਾ ਪੱਧਰ ਤੇ, ਅਸੀਂ ਤਾਂ ਖੁਦ ਜਾਂਦੇ ਹਾਂ, ਤੁਸੀਂ ਬੰਬੇ ਤੋਂ ਤੁਰ ਪਓ, ਤੁਹਾਨੂੰ ਸਾਰੇ ਇੰਡੀਆ 'ਚ ਕਿਤੇ ਹੋਟਲ ਲੈਣ ਦੀ ਲੋੜ ਨਹੀਂ, ਇਹ 'ਚ ਐਡੇ ਜਿੰਦਾ ਦਿਲ ਇਨਸਾਨ। ਔਰ ਇਹ ਬਹੁਤ ਵਧੀਆ ਸ਼ੋਅ ਆ ਸਾਡਾ, ਅਸੀਂ ਤਾਂ ਚੰਗਾ ਕਹਿੰਦੇ ਹਾਂ, ਪਰ ਪਿਛਲੇ ਸਾਲ ਤੋਂ ਲੋਕਾਂ ਨੇ ਇਸ ਗੱਲ ਦੀ ਹਾਮੀ ਭਰੀ ਹੈ ਵੀ ਇਹ ਸ਼ੋਅ 'ਚ ਬਹੁਤ ਵਧੀਆ ਕੰਮ ਹੋਇਆ, ਵੀ ਇਸ ਸ਼ੋਅ ਨੇ ਚੰਗੇ ਚੰਗੇ ਸ਼ੋਆਂ ਦੇ ਰਿਕਾਰਡ ਤੋੜ ਦਿੱਤੇ ਆ।
ਘੋੜਿਆਂ ਦੇ ਸ਼ੋਅ, ਘੋੜਿਆਂ ਦੇ ਕੰਪੀਟੀਸ਼ਨ ਸਾਰੇ ਹਿੰਦੁਸਤਾਨ 'ਚ ਹੁੰਦੇ ਆ। ਇਹ ਜਿਹੜਾ ਮੁਕਤਸਰ ਦਾ ਇਤਿਹਾਸਕ ਮੇਲਾ ਹੈ, ਜਿਹੜਾ ਚਾਲੀ ਮੁਕਤਿਆਂ ਦੀ ਧਰਤੀ ਇਹਦੇ ਨਾਲ ਜੁੜਿਆ ਹੋਇਆ, ਜਿਹੜਾ ਕੋਈ ਪੁਰਾਣਾ ਪਿਛਲੇ ਸੌ ਸਾਲ ਤੋਂ ਚੱਲਦਾ ਆ ਰਿਹਾ ਹੈ। ਇਸ ਵਾਰੀ ਕੁਛ ਅਨਿਸ਼ਚਿਤਤਾ ਬਣ ਗਈ ਸੀਗੀ ਵੀ ਇਹ ਘੋੜਿਆਂ ਦਾ ਸ਼ੋਅ ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਉਹਦੇ ਘੋੜਿਆਂ ਦੇ ਵਿੱਚ ਇੱਕ ਬਹੁਤ ਖਤਰਨਾਕ ਬਿਮਾਰੀ ਹੈ, ਜੇ ਉਹ ਆ ਜੇ ਤੇ ਉਹਦੇ 'ਚ ਘੋੜੇ ਦਾ ਇਲਾਜ ਨਹੀਂ ਹੋ ਸਕਦਾ, ਉਸ ਘੋੜੇ ਨੂੰ ਸਿਰਫ ਮਾਰਨਾ ਪੈਂਦਾ, ਖਤਮ ਕਰਨਾ ਪੈਂਦਾ ਤੇ ਉਹਨੂੰ ਕਿਸੇ ਪਾਸੇ ਖੁੱਲ੍ਹੀ ਜਗ੍ਹਾ 'ਤੇ ਲਿਜਾ ਕੇ ਜਿੱਥੇ ਹੋਰ ਜਾਨਵਰਾਂ ਨੂੰ ਅਸਰ ਨਾ ਆਵੇ ਤਾਂ ਉਹਨੂੰ ਨੱਪਿਆ ਜਾਂਦਾ ਹੈ। ਇਹ ਉਸ ਗੱਲ ਤੋਂ ਬਚਣ ਲਈ ਸਰਕਾਰ ਨੇ ਵੀ ਉਪਰਾਲਾ ਕੀਤਾ ਵੀ ਇਹ ਬਿਮਾਰੀ ਜੇ ਹੈਗੀ ਹੈ ਤਾਂ ਅਗਾਂਹ ਫੈਲੇ ਨਾ, ਤੇ ਉਹਦੇ ਮਤਲਬ ਸਰਕਾਰ ਨੇ ਕੰਟਰੋਲ ਕਰਨ ਲਈ ਸੈਂਪਲਿੰਗ ਸ਼ੁਰੂ ਕਰਤੀ ਵੀ ਜੇ ਕਿਤੇ ਕੋਈ ਚਾਂਸ ਬਣਦਾ ਕਿਸੇ ਜਾਨਵਰ ਨੂੰ ਕੋਈ ਹੈਗੀ ਹੈ ਪ੍ਰੋਬਲਮ ਤਾਂ ਉਹਨੂੰ ਮਤਲਬ ਦੂਜੇ ਜਾਨਵਰਾਂ ਨੂੰ ਉਹ ਤੋਂ ਬਚਾਇਆ ਜਾ ਸਕੇ, ਪਰਹੇਜ਼ ਕੀਤਾ ਜਾ ਸਕੇ। ਇਹਦੇ ਕਰਕੇ ਸਾਰਾ ਇਹ ਪ੍ਰੋਸੈਸ ਨੂੰ, ਇਹ ਲੰਬਾ ਪ੍ਰੋਸੈਸ ਸੀਗਾ, ਇਸ ਕਰਕੇ ਫੈਸਲਾ ਲੈਂਦਿਆਂ ਕੁਛ ਟਾਈਮ ਲੱਗ ਗਿਆ। ਤੇ ਜੋ ਸਾਡੇ ਇਸ ਜ਼ਿਲ੍ਹੇ ਦੇ ਆਪਦੇ ਮੰਤਰੀ ਹੈ, ਪਸ਼ੂ ਪਾਲਣ ਵਿਭਾਗ ਦੇ ਮੰਤਰੀ ਹੈ ਸਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਆਪਦੀ ਇੱਛਾ, ਉਹਨਾਂ ਦੀ ਆਪਦੀ ਇਸ ਖੇਤੀਬਾੜੀ ਨਾਲ ਜੁੜੇ ਹੋਣ ਦੇ ਕਾਰਨ ਉਹਨਾਂ ਦੀ ਆਪਦੀ ਇੱਛਾ ਸੀਗੀ ਵੀ ਇਹ ਮੇਲਾ ਕਦੇ ਕੈਂਸਲ ਨਾ ਹੋਵੇ ਤੇ ਮੇਲਾ ਲੱਗਦਾ ਰਹੇ, ਕਿਉਂਕਿ ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਣਾ ਸੀਗਾ ਵੀ ਇਹ ਮੇਲਾ ਜੇ ਨਾ ਲੱਗਦਾ ਤਾਂ ਮੁਕਤਸਰ ਲਈ ਨਮੋਸ਼ੀ ਸੀ ਤੇ ਪਲੱਸ ਕਿਉਂਕਿ ਸਿੱਖੀ ਨਾਲ, ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਤੇ ਬਹੁਤ ਮਾੜੀ ਗੱਲ ਹੋਣੀ ਸੀ। ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਹੈ, ਸ਼ੁਕਰੀਆ ਹੈ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਤੇ ਦੂਜਾ ਕਾਰਨ ਇਹ ਅਸੀਂ ਇਹ ਸ਼ੋਅ ਕਰਾਉਣ ਦਾ ਜਾਂ ਘੋੜਿਆਂ ਦੇ ਸ਼ੋਅ ਹੋਣ ਦਾ, ਯੂਥ ਨੂੰ ਡਰੱਗਸ ਤੋਂ ਬਚਾਉਣਾ, ਨਸ਼ਿਆਂ ਤੋਂ ਬਚਾਉਣਾ, ਕਿਉਂਕਿ ਜੇ ਕਹਿੰਦੇ ਨਾ ਨਸ਼ਾ ਸਪਲਾਈ ਚੇਨ ਤੋੜ ਕੇ ਕਦੇ ਨਸ਼ਾ ਬੰਦ ਨਹੀਂ ਕੀਤਾ ਜਾ ਸਕਦਾ। ਜੇ ਨਸ਼ੇ ਦੀ ਡਿਮਾਂਡ ਘਟਾਈ ਜਾਊਗੀ ਤਾਂ ਨਸ਼ਾ ਖਤਮ ਹੋ ਸਕਦਾ। ਉਹਨੂੰ ਸਪਲਾਈ ਮਤਲਬ ਡਿਮਾਂਡ ਘਟਾਉਣ ਲਈ ਅਸੀਂ ਬੱਚਿਆਂ ਨੂੰ ਇਸ ਦੇ ਇਨਵੋਲਵਮੈਂਟ ਹੋ ਜੇ, ਉਹ ਘੋੜਿਆਂ ਦੇ ਵੱਲ ਧਿਆਨ ਦੇਣ, ਕਿਉਂਕਿ ਆਮ ਕਹਾਵਤ ਹੈ ਜਿਹੜਾ ਘੋੜਾ ਰੱਖ ਲਏ ਉਹਦੇ ਕੋਲੇ ਜੇਬ 'ਚ ਪੈਸੇ ਨਹੀਂ ਰਹਿੰਦੇਗੇ, ਕਿਉਂਕਿ ਖਰਚੇ ਇੰਨੇ ਹੁੰਦੇ ਆ ਤੇ ਉਸ ਬੱਚੇ ਕੋਲੇ ਕੋਈ ਕੁਰਹਿਤਾਂ ਦੇ ਵੱਲ ਜਾਣ ਲਈ ਕੋਈ ਮਤਲਬ ਕੋਈ ਸਾਧਨ ਹੀ ਨਹੀਂ ਬਚਣਾ। ਤੇ ਬੱਚਾ ਜਿਸ ਘੋੜੇ ਨੂੰ ਮਤਲਬ ਜੇ ਮੰਨ ਲਓ ਬੱਚਾ ਇੱਕ ਵਿਆਹਿਆ ਵੀ ਜਾਂਦਾ ਨਾ, ਤੇ ਜੋ ਆਪਦੇ ਘਰ ਵਾਲੀ ਨਾਲ ਬਾਹਰ ਘੁੰਮਣ ਫਿਰਨ ਜਾਂਦਾ ਤਾਂ ਉਦੋਂ ਵੀ ਇਹ ਦੇਖਦਾ ਵੀ ਮੈਂ ਆਪਦੇ ਘੋੜੇ ਲਈ ਘਰੇ ਕੀ ਲੈ ਕੇ ਆ ਸਕਦਾ। ਤੇ ਮਤਲਬ ਯੂਥ ਨੂੰ ਅਸੀਂ ਮੋਟੀਵੇਟ ਕਰਨ ਲਈ ਘੋੜਿਆਂ ਵਾਲੇ ਪਾਸੇ ਲਾ ਕੇ ਡਰੱਗਸ ਵਾਲੇ ਪਾਸੇ ਤੋਂ ਦੂਰ ਰਹਿਣ ਸਾਡਾ ਇੱਕ ਉਪਰਾਲਾ ਹੈ। ਅਸੀਂ ਪੰਜਾਬ ਹਾਰਸ ਸ਼ੋਅ ਟੀਮ, ਜਿਹਦੇ 'ਚ ਅਸੀਂ ਇੱਕੀ ਮੈਂਬਰ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਯੂਥ ਨੂੰ ਬਚਾ ਲਈਏ ਤਾਂ ਇਸ ਮੁਹਿੰਮ ਨੂੰ, ਇਸ ਪੰਜਾਬ ਨੂੰ ਬਚਾਉਣ ਦੇ ਵਿੱਚ ਸਾਡਾ ਵੀ ਛੋਟਾ ਜਿਹਾ ਸਹਿਯੋਗ ਹੋਊਗਾ।
ਰੱਖਣਾ ਜਾਨਵਰਾਂ ਦੇ ਸਿਰ ਤੇ ਸੱਚੇ ਪਾਤਸ਼ਾਹ ਆਪ ਜੀ ਨੇ ਬਖਸ਼ਿਸ਼ ਕਰ।
ਸ਼ੋਅ ਨੰਬਰ ਦੋ, ਦੋ ਨੰਬਰ ਵਛੇਰੀ ਨੂੰ ਅੱਗੇ ਲੈ ਆਓ ਜੀ, ਸ਼ੋਅ ਨੰਬਰ ਦੋ।
ਆਪ ਜੀ ਦੇ ਮਹਾਰਾਜ ਚਰਨਾਂ ਕਮਲਾਂ ਪਾਸ ਸਮੂਹ ਜੋੜਨ ਬੈਠੀ ਸਾਧ ਸੰਗਤ ਵੱਲੋਂ ਅਰਦਾਸ ਬੇਨਤੀ ਜੋੜੀ ਹੈ ਪਾਤਸ਼ਾਹ ਜੀ ਮਹਾਰਾਜ, ਆਪ ਜੀ ਬਖਸ਼ਿਸ਼ ਸਦਕਾ ਮਹਾਰਾਜ, ਆਪ ਜੀ ਕੇ ਮਹਾਰਾਜ ਵਸਾਏ ਹੋਏ ਨਗਰ ਨਗਰ ਮੁਕਤਸਰ ਸਾਹਿਬ ਸੱਚੇ ਪਾਤਸ਼ਾਹ, ਆਪ ਜੀ ਬਖਸ਼ਿਸ਼ ਸਦਕਾ ਮਹਾਰਾਜ ਮਾਘੀ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀਓ ਮਹਾਰਾਜ ਘੋੜਿਆਂ ਦਾ ਸੱਚੇ ਪਾਤਸ਼ਾਹ ਜੀਓ ਮਹਾਰਾਜ ਮੇਲਾ ਆਰੰਭ ਹੋਇਆ।